ਦੋਸਤੋ, ਅਸੀਂ ਸਭ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਦਿਨ ਰਾਤ ਸਖਤ ਮਿਹਨਤ ਕਰਕੇ ਪੈਸਾ ਕਮਾਉਂਦੇ ਹਾਂ, ਪਰ ਕਈ ਵਾਰ ਸਾਨੂੰ ਆਪਣੀ ਮਿਹਨਤ ਦੇ ਅਨੁਰੂਪ ਫਲ ਨਹੀਂ ਮਿਲਦਾ, ਜਿਸ ਨਾਲ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ। ਇਸ ਤੋਂ ਇਲਾਵਾ ਕਈ ਵਾਰ ਬਿਨਾਂ ਕਾਰਨ ਪੈਸਾ ਵੀ ਖਰਚ ਹੋ ਜਾਂਦਾ ਹੈ। Vastu shastra ਵਿੱਚ ਦੱਸਿਆ ਗਿਆ ਹੈ ਕਿ ਘਰ ਵਿੱਚ Vastu ਦੋਸ਼ ਹੋਣ ਤੇ ਪਰਿਵਾਰ ਦੀ ਤਰੱਕੀ ਵਿੱਚ ਰੁਕਾਵਟ ਆਉਂਦੀ ਹੈ ਅਤੇ ਧਨ ਵੀ ਨਹੀਂ ਟਿਕਦਾ। ਤੁਸੀਂ Vastu ਨਾਲ ਜੁੜੀਆਂ ਹੋਈਆਂ ਛੋਟੀਆਂ-ਛੋਟੀਆਂ ਗੱਲਾਂ ਧਿਆਨ ਵਿੱਚ ਰੱਖ ਕੇ ਜੀਵਨ 'ਚ ਖੁਸ਼ਹਾਲੀ ਅਤੇ ਤਰੱਕੀ ਪ੍ਰਾਪਤ ਕਰ ਸਕਦੇ ਹੋ। ਤਾਂ ਆਓ ਜਾਣਦੇ ਹਾਂ Vastu ਦੇ ਆਸਾਨ ਉਪਾਅ, ਜਿਸ ਨੂੰ ਕਰਨ ਨਾਲ ਤੁਹਾਡਾ ਘਰ ਧਨ ਦੌਲਤ ਨਾਲ ਭਰਿਆ ਰਹੇਗਾ। ਨੰਬਰ ਇੱਕ, Vastu shastra ਦੇ ਅਨੁਸਾਰ ਘਰ ਦੀ ਪੂਰਬ ਜਾਂ ਉੱਤਰ ਦਿਸ਼ਾ ਵਿੱਚ ਤੁਲਸੀ ਦਾ ਪੌਦਾ ਜ਼ਰੂਰ ਲਗਾਉਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਮਾਨਸਿਕ ਅਤੇ ਸਰੀਰਕ ਅਤੇ ਆਰਥਿਕ ਲਾਭ ਹੁੰਦਾ ਹੈ। ਨੰਬਰ ਦੋ, ਜੇਕਰ ਤੁਸੀਂ ਆਪਣੇ ਜੀਵਨ ਵਿੱਚ ਤਰੱਕੀ ਪਾਉਣਾ ਚਾਹੁੰਦੇ ਹੋ ਤਾਂ ਆਪਣੇ ਉੱਤਰ ਪੂਰਬ ਭਾਨ ਈਸ਼ਾਨ ਕੋਣ ਨੂੰ ਸਾਫ਼ ਰੱਖੋ। ਇੱਥੇ ਸਫੇਦ ਰੰਗ ਦੇ ਕ੍ਰਿਸਟਲ ਰੱਖੋ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਵੱਧਦੀ ਹੈ, ਜਿਸ ਨਾਲ ਧਨ ਦਾ ਲਾਭ ਅਤੇ ਤਰੱਕੀ ਦੇ ਰਾਹ ਖੁੱਲ੍ਹਦੇ ਹਨ। ਨੰਬਰ ਤਿੰਨ, Vastu shastra ਦੇ ਅਨੁਸਾਰ ਟੂਟੀ ਜਾਂ ਟੰਕੀਆਂ ਤੋਂ ਵਹਿੰਦਾ ਪਾਣੀ ਸ਼ੁਭ ਨਹੀਂ ਮੰਨਿਆ ਜਾਂਦਾ ਹੈ। Vastu ਦੇ ਅਨੁਸਾਰ ਜਿਸ ਘਰ ਵਿੱਚ ਅਜਿਹਾ ਹੁੰਦਾ ਹੈ, ਉੱਥੇ ਬਰਕਤ ਨਹੀਂ ਹੁੰਦੀ ਹੈ। ਇਸ ਤੋਂ ਇਲਾਵਾ ਬੇਵਜ੍ਹਾ ਪੈਸਾ ਖਰਚ ਹੁੰਦਾ ਹੈ, ਉੱਥੇ ਬਰਕਤ ਵੀ ਨਹੀਂ ਹੁੰਦੀ। ਇਸ ਤੋਂ ਧਿਆਨ ਰੱਖੋ ਕਿ ਪਾਣੀ ਦੀ ਬਰਬਾਦੀ ਨਾ ਹੋਵੇ। ਨੰਬਰ ਚਾਰ, ਜੇਕਰ ਤੁਹਾਡੇ ਕੰਮ ਵਿੱਚ ਰੁਕਾਵਟਾਂ ਆ ਰਹੀਆਂ ਹਨ ਅਤੇ ਤਰੱਕੀ ਨਹੀਂ ਹੋ ਪਾ ਰਹੀ ਹੈ ਤਾਂ ਘਰ ਵਿੱਚ ਦੋ ਕੰਡੇਦਾਰ ਦੁੱਧ ਨਿਕਲਣ ਵਾਲੇ ਅਤੇ ਬੋਨਸਾਈ ਪੌਦਿਆਂ ਨੂੰ ਹਟਾ ਦਿਓ। ਇਸ ਦੀ ਜਗ੍ਹਾ ਤੇ ਆਪਣੇ ਘਰ ਵਿੱਚ ਛੋਟੇ ਹਰੇ ਪੌਦੇ ਲਗਾਓ। ਇਸ ਨਾਲ ਤੁਹਾਡੇ ਘਰ 'ਚ ਸਕਾਰਾਤਮਕ ਊਰਜਾ ਨੂੰ ਵਾਧਾ ਮਿਲੇਗਾ ਅਤੇ ਧਨ ਦੀ ਆਵਾਜਾਈ ਹੋਵੇਗੀ। ਨੰਬਰ ਪੰਜ, ਆਪਣੇ ਘਰ ਦੇ ਦਰਵਾਜ਼ੇ ਅਤੇ ਖਿੜਕੀਆਂ ਨੂੰ ਹਮੇਸ਼ਾ ਸਾਫ਼ ਰੱਖੋ, ਕਿਉਂਕਿ ਇਸ ਨਾਲ ਘਰ ਵਿੱਚ ਆਉਣ ਵਾਲੇ ਧਨ ਦਾ ਸਿੱਧਾ ਸੰਬੰਧ ਹੈ। ਇਹ ਸਾਫ਼ ਨਹੀਂ ਹੋਣ ਤੇ ਧਨ ਪ੍ਰਾਪਤੀ ਦੇ ਮਾਰਗ ਵਿੱਚ ਰੁਕਾਵਟ ਆਉਂਦੀ ਹੈ। ਨੰਬਰ ਛੇ, ਘਰ ਵਿੱਚ ਪੂਜਾ ਸਥਾਨ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਤੁਹਾਡੇ ਘਰ 'ਚ ਦੱਖਣੀ ਕੰਧ ਤੇ ਮੰਦਰ ਬਣਿਆ ਹੋਇਆ ਹੈ ਤਾਂ ਅਜਿਹੇ ਵਿੱਚ ਤੁਹਾਨੂੰ ਧਨ ਨਾਲ ਸੰਬੰਧਿਤ ਭਿਆਨਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਘਰ ਵਿੱਚ ਪੂਜਾ ਸਥਾਨ ਈਸ਼ਾਨ ਕੋਣ ਭਾਵ ਉੱਤਰ ਪੂਰਬ ਵਿੱਚ ਹੀ ਬਣਾਓ। ਨੰਬਰ ਸੱਤ, ਘਰ ਦੀ ਉੱਤਰ ਦਿਸ਼ਾ ਨੂੰ ਕੁਬੇਰ ਦੀ ਦਿਸ਼ਾ ਮੰਨਿਆ ਜਾਂਦਾ ਹੈ। ਇਸ ਲਈ ਅਲਮਾਰੀ ਨੂੰ ਇਸ ਤਰ੍ਹਾਂ ਰੱਖੋ ਕਿ ਅਲਮਾਰੀ ਦਾ ਦਰਵਾਜ਼ਾ ਉੱਤਰ ਦਿਸ਼ਾ ਵੱਲ ਖੁੱਲ੍ਹੇ। ਇਸ ਨਾਲ ਧਨ ਵਿੱਚ ਵਾਧਾ ਹੁੰਦਾ ਹੈ। ਨੰਬਰ ਅੱਠ, Vastu shastra ਦੇ ਅਨੁਸਾਰ ਕਰਾਸੂਲਾ ਦਾ ਪੌਦਾ ਘਰ ਵਿੱਚ ਸਕਾਰਾਤਮਕ ਊਰਜਾ ਵਧਾਉਂਦਾ ਹੈ। ਮੰਨਿਆ ਜਾ ਰਿਹਾ ਹੈ ਕਿ ਇਸ ਪੌਦੇ ਨੂੰ ਰੱਖਣ ਨਾਲ ਘਰ ਵਿੱਚ ਧਨ ਦਾ ਵਾਧਾ ਹੁੰਦਾ ਹੈ। ਜੇਕਰ ਤੁਹਾਡੇ ਘਰ ਵਿੱਚ ਧਨ ਨਹੀਂ ਰੁਕਦਾ ਤਾਂ ਤੁਸੀਂ ਕਰਾਸੂਲਾ ਦਾ ਪੌਦਾ ਲਗਾ ਸਕਦੇ ਹੋ। ਤਾਂ ਦੋਸਤੋ, ਇਹ ਸੀ ਤੁਹਾਡੇ ਸਾਹਮਣੇ ਕੁਝ ਕੀਮਤੀ ਜਾਣਕਾਰੀ। ਉਮੀਦ ਕਰਦਾ ਹਾਂ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ ਜੀ, ਔਰ ਇੱਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।